ਸਟੈਂਡ ਕਿੱਥੇ ਆ? ਬੈਗ 'ਚ ਹੈ।
ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਚੱਪਲਾਂ ਨਾਲ ਮਾਰਿਆ, ਚੱਪਲਾਂ ਨਾਲ।
Jalandhar ਦੇ ਵਿੱਚ ਸ਼ੁੱਕਰਵਾਰ ਨੂੰ ਡੀਸੀ ਦਫ਼ਤਰ ਦੇ ਬਾਹਰ ਮੁਸਲਿਮ ਸਮਾਜ ਦੇ ਵੱਲੋਂ ਪੁਲਿਸ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਦੇ ਦੌਰਾਨ ਇੱਕ ਹਿੰਦੂ ਵਿਅਕਤੀ ਦੇ ਵੱਲੋਂ ਜੈ ਸ਼੍ਰੀ ਰਾਮ ਦਾ ਨਾਅਰਾ ਲਗਾਇਆ ਗਿਆ। ਉਸ ਤੋਂ ਬਾਅਦ ਮੁਸਲਿਮ ਸਮੁਦਾਇ ਦੇ ਲੋਕ ਇਸ ਜੈਕਾਰੇ ਨੂੰ ਲੈ ਕੇ ਭੜਕ ਉੱਠੇ ਤੇ ਇਸੇ ਦਰਮਿਆਨ ਉਹਨਾਂ ਅੱਲਾਹੂ ਅਕਬਰ ਦੇ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ। ਉਸੇ ਵਕਤ ਹਿੰਦੂ ਵਿਅਕਤੀ ਨੂੰ ਬਚਾਉਣ ਦੇ ਲਈ ਆਸ-ਪਾਸ ਲੋਕ ਇਕੱਠੇ ਹੋ ਗਏ ਤੇ ਮਾਹੌਲ ਕਾਫੀ ਤਣਾਅਪੂਰਨ ਬਣ ਗਿਆ। ਤੇ ਇਸ ਮਾਮਲੇ ਬਾਰੇ ਜਿਵੇਂ ਹੀ ਹਿੰਦੂ ਸਮਾਜ ਦੇ ਲੋਕਾਂ ਨੂੰ ਪਤਾ ਲੱਗਿਆ ਤਾਂ ਉਹ ਡੀਸੀ ਦਫ਼ਤਰ ਦੇ ਬਾਹਰ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਤੇ ਜਦ ਪੁਲਿਸ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਸੰਵਿਧਾਨ ਚੌਕ, ਜਿਸ ਨੂੰ ਬੀਐਮਸੀ ਚੌਂਕ ਵੀ ਕਹਿੰਦੇ ਨੇ, ਉਸ ਨੂੰ ਜਾਮ ਕਰ ਦਿੱਤਾ ਗਿਆ। ਦੱਸ ਦਈਏ ਕਿ ਇੱਥੇ ਅ, ਪੁਲਿਸ ਦੇ ਵੱਲੋਂ ਇਹਨਾਂ ਨੂੰ ਰੋਕਣ ਦੀ ਕਾਫੀ ਕੋਸ਼ਿਸ਼ ਕੀਤੀ ਗਈ। ਹਿੰਦੂ ਸਮਾਜ ਦੇ ਲੋਕਾਂ ਦੇ ਵੱਲੋਂ ਜੈ ਸ਼੍ਰੀ ਰਾਮ ਦੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ ਗਏ ਤੇ ਉੱਥੇ ਹੀ ਦੱਸ ਦਈਏ ਕਿ ਹਿੰਦੂ ਸਮਾਜ ਦੇ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਪੀੜਤ ਧਿਰ ਦੇ ਅ, ਬਿਆਨ ਦਰਜ ਕੀਤੇ ਗਏ।
ਸਾਡੇ ਕੋਲ ਜਿਹੜਾ ਮੇਨ ਇੱਕ ਐਵੀਡੈਂਸ ਆਇਆ, ਕਿਉਂਕਿ ਪਹਿਲੇ ਅੱਜ ਪ੍ਰਭੂ ਰਾਮ ਦਾ ਨਾਮ ਲੈਣ ਤੋਂ, ਦੇਖੋ ਕਿਸ ਸ਼ਹਿਰ ਦੇ ਵਿੱਚ ਜਿੱਥੇ ਲੋਕ ਦੇਵੀ ਦੇਵਤਿਆਂ ਨੂੰ ਹਰ ਇੱਕ ਤਿਉਹਾਰ ਮਨਾਉਂਦੇ ਆ, ਭਾਵੇਂ ਕੋਈ ਮੁਸਲਿਮ ਤਿਉਹਾਰ ਹੋਵੇ, ਕੋਈ ਹਿੰਦੂ ਤਿਉਹਾਰ ਹੋਵੇ, ਅਸੀਂ ਲੋਕ ਰਲ ਮਿਲ ਕੇ ਮਨਾਉਂਦੇ ਆ। ਅੱਜ ਇੱਕ ਐਸੀਆਂ ਤਾਕਤਾਂ ਜਿਹੜੀਆਂ ਜਿਹੜੀਆਂ ਬੰਗਲਾਦੇਸ਼ ਦੀਆਂ ਤਾਕਤਾਂ ਇੱਥੇ ਆ ਗਈਆਂ, ਉਹ ਤੋੜਨਾ ਚਾਹੁੰਦੀਆਂ। ਉਹਨਾਂ ਨੂੰ ਪਤਾ ਲੱਗਿਆ ਕਿ ਅੱਜ ਮਾਂ ਦੁਰਗਾ ਦਾ ਤਿਉਹਾਰ ਲੋਕ ਮਨਾ ਰਹੇ ਆ, ਕੱਲ੍ਹ ਦੁਸਹਿਰਾ ਮਨਾਇਆ, ਹੁਣ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਆਉਣ ਵਾਲਾ, ਦੀਵਾਲੀ ਆਉਣ ਵਾਲੀ ਹੈ। ਇੱਕ ਐਸੇ ਬੰਦੇ ਦੀ ਵੀਡੀਓ ਵਾਇਰਲ ਹੋ ਰਹੀ ਹੈ, ਅਯੂਬ ਦੁੱਗਲ, ਜਿਹੜਾ ਜਦੋਂ ਕਿਤੇ ਬੈਨੀਫਿਟ ਲੈਣਾ ਹੈ, ਅੱਜ ਉਹ ਧਰਮ ਪਤਨੀ ਉਹਦੀ ਕਾਉਂਸਲਰ ਹੈ, ਧਰਮ ਪਤਨੀ ਉਹਦੀ ਕਾਉਂਸਲਰ ਹੈ, ਇਲੈਕਸ਼ਨ ਲੜਨਾ ਹੈ ਤੇ ਰਿਜ਼ਰਵ ਸੀਟ ਤੋਂ, ਤੇ ਨਾਮ ਆਪਣਾ ਕੀ ਹੈ? ਅਯੂਬ ਖਾਨ। ਜਦੋਂ ਕਦੇ ਦੰਗਾ ਭੜਕਾਉਣ ਦੀ ਗੱਲ ਆਵੇ, ਉਦੋਂ ਅੱਜ ਬੰਗਲਾਦੇਸ਼ੀਆਂ ਦੇ ਹੱਕ 'ਚ ਬੋਲ ਰਹੇ ਆ ਤੇ ਬੈਨੀਫਿਟ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਦਲਿਤ ਸੀਟ ਤੇ ਇਲੈਕਸ਼ਨ ਲੜ ਰਿਹਾ। ਇਸ ਕਰਕੇ ਇਦਾਂ ਦੇ ਲੋਕਾਂ ਦਾ ਚਿਹਰਾ ਬੇਨਕਾਬ ਹੋਇਆ। ਜਿਹੜੀ ਉਹਦੀ ਆਡੀਓ ਆਈ ਹੈ, ਉਹ ਦੇਸ਼ ਨੂੰ ਤੋੜਨ ਵਾਲੀ ਹੈ, ਦੇਸ਼ ਨੂੰ ਭੜਕਾਉਣ ਵਾਲੀ ਹੈ ਕਿ ਹਿੰਦੂ ਆਪਸ ਵਿੱਚ ਲੜਨ। ਇਸ ਕਰਕੇ ਉਹਦੀ ਵੀਡੀਓ ਦੇ ਹਿਸਾਬ ਦੇ ਨਾਲ ਜਿਹੜੀ ਆਪਾਂ ਪ੍ਰਸ਼ਾਸਨ ਨੂੰ ਦਿੱਤੀ ਹੈ ਐਵੀਡੈਂਸ, ਇਮੀਡੀਏਟ ਅਰੈਸਟ ਕੀਤਾ ਜਾਵੇ, ਉਹਦੇ ਖਿਲਾਫ ਦੇਸ਼ ਧਰੋਹੀ ਦਾ ਜਿਹੜਾ ਮੁਕੱਦਮਾ ਦਰਜ ਕੀਤਾ ਜਾਵੇ ਕਿ ਲੋਕਾਂ ਨੂੰ ਅਕਲ ਆ ਜਾਵੇ। ਕਦੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਖਿਲਾਫ ਬੋਲਦਾ, ਕਦੀ ਉਹ ਆਰਐਸਐਸ ਦੇ ਖਿਲਾਫ ਬੋਲਦਾ, ਕਦੀ ਉਹ ਇੱਕ ਐਸੀ ਸਟੇਟ ਦਾ ਮੁੱਖ ਮੰਤਰੀ ਜਿਹੜਾ ਗਰੀਬਾਂ ਦੀ ਗੱਲ ਸੁਣ ਰਿਹਾ, ਉੱਤਰ ਪ੍ਰਦੇਸ਼ ਦਾ ਮੁੱਖ ਮੰਤਰੀ ਅਦਿੱਤਿਆ ਜੋਗੀਨਾਥ, ਕਦੀ ਉਹਦੇ ਖਿਲਾਫ ਬੋਲਦਾ। ਆਏ ਦਿਨ ਰੋਜ਼ ਬਿਆਨ ਦਿੰਦਾ ਕਿ ਦੇਸ਼ ਟੁੱਟਦੇ ਤੋੜਨ ਦੀ ਜਿਹੜੀ ਤਾਕਤ ਵਧੇ, ਲੋਕਾਂ ਦੇ ਵਿੱਚ ਹਿੰਦੂ ਭਾਈਚਾਰੇ ਦੇ ਫੁੱਟ ਪਵੇ, ਇਹ ਆਪਸੀ ਲੜਨ। ਅਸੀਂ ਜਦੋਂ ਕੋਈ ਮੁਸਲਿਮ ਤਿਉਹਾਰ ਆਉਂਦਾ, ਸਭ ਤੋਂ ਅੱਗੇ ਹੋ ਕੇ ਮਨਾਉਂਦੇ ਹਾਂ। ਮੁਸਲਿਮ ਕੋਈ ਵੀ ਫੰਕਸ਼ਨ ਆਵੇ, ਅਸੀਂ ਲੋਕਾਂ ਨੂੰ ਅੱਗੇ ਹੋ ਕੇ ਮਨਾਉਂਦੇ ਹਾਂ। ਇਹ ਲੋਕ ਜਦੋਂ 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 ਹਿੰਦੂਆਂ ਦਾ ਤਿਉਹਾਰ ਕੋਈ ਆਵੇ, ਇਹ ਲੋਕ ਬੰਗਲਾਦੇਸ਼ੀ ਲੋਕ ਸਾਨੂੰ ਲੜਾਉਣਾ ਚਾਹੁੰਦੇ ਆ। ਅੱਜ ਉਹ ਬੋਲ ਕਿੱਥੇ ਰਿਹਾ? ਅੱਜ ਉਹ ਉੱਥੇ ਬੋਲ ਰਿਹਾ, ਪਹਿਲਗਾਮ ਤੇ ਗਾਉਂ ਤੇ ਬੋਲ ਰਿਹਾ ਕਿ ਜਿਹੜੀ ਪਹਿਲਗਾਮ ਦੀ ਜਿਹੜੀ ਘਟਨਾ ਹੋਈ, ਉਹ ਵੀ ਇਹਨਾਂ ਨੇ ਜਾਣ ਕੇ ਕਰਾਈ ਹੈ। ਇਹ ਇਹ ਦੇਸ਼ ਨੂੰ ਤੋੜਨ ਦੀ ਗੱਲ ਹੈ। ਅੱਜ ਹਰ ਇੱਕ ਦੇਸ਼ ਦੇ ਵਾਸੀ ਦੇ ਦਿਲ ਤੇ ਪਹਿਲਗਾਮ ਦੀ ਜਿਹੜੀ ਘਟਨਾ ਹੈ, ਦਿਲ ਤੇ ਲੱਗੀ ਹੈ, ਦੁੱਖ ਹੈ, ਪਰ ਇਹ ਲੋਕ ਭੜਕਾ ਰਹੇ ਆ। ਇਸ ਕਰਕੇ ਪ੍ਰਸ਼ਾਸਨ ਨੇ ਪੂਰਾ ਆਸ਼ਵਾਸਨ ਦਿੱਤਾ, ਕੱਲ ਤੱਕ ਅਰੈਸਟ ਕੀਤਾ ਜਾਏਗਾ। ਅਗਰ ਕੱਲ ਤੱਕ ਅਰੈਸਟ ਨਹੀਂ ਕੀਤੇ ਗਏ ਤੇ ਪਰਸੋਂ ਦੁਬਾਰਾ ਧਰਨੇ ਦਾ ਅਸੀਂ ਐਲਾਨ ਕੀਤਾ।
ਇਹ ਕੋਈ ਧਰਮ ਦਾ ਮਸਲਾ ਨਹੀਂ, ਇੱਕ ਰਾਸ਼ਟਰ ਦਾ ਮਸਲਾ ਹੈ। ਅੱਜ ਜਿੰਨੇ ਵੀ ਇੱਥੇ, ਮੈਨੂੰ ਪੂਰਾ ਯਕੀਨ ਹੈ, ਜਿੰਨੇ ਵੀ ਇੱਥੇ ਲੋਕਾਂ ਨੇ ਦੰਗਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਦੇਸ਼ ਵਿੱਚ ਨਹੀਂ ਹੋ ਸਕਦੇ, ਉਹ ਰਾਸ਼ਟਰਵਾਦੀ ਨਹੀਂ ਹੋ ਸਕਦੇ। ਇਹ ਪਿਛਲੇ ਕਈ ਦਿਨਾਂ ਤੋਂ ਦੇਸ਼ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਚੱਲ ਰਹੀ ਹੈ। ਉਹਦਾ ਹੀ ਸੈਂਪਲ ਲੈਣ ਦੀ ਕੋਸ਼ਿਸ਼, ਜੋ ਮੈਨੂੰ ਮੈਣੀ ਸਾਹਿਬ ਨੇ ਦੱਸਿਆ ਕਿ ਉਹ ਆਪਣੀਆਂ ਗੱਡੀਆਂ ਪਿੱਛੇ ਲਾ ਕੇ ਕਿ ਗੱਡੀਆਂ ਦੀ ਪਹਿਚਾਣ ਨਾ ਹੋ ਜਾਵੇ, ਆਟੋ ਕਰਕੇ ਇੱਥੇ ਪਹੁੰਚੇ ਸੀਗੇ। ਤੇ ਇਸ ਕਰਕੇ ਮੇਰੇ ਜਿੰਨੇ ਵੀ ਲੋਕ, ਮੇਰੇ ਭੈਣ ਭਰਾਈ ਮੈਨੂੰ ਦੇਖ ਰਹੇ ਆ, ਉਹ ਸਾਰੇ ਡੀਸੀ ਆਫਿਸ ਦੇ ਬਾਹਰ ਪਹੁੰਚਣ ਦੀ ਕਿਰਪਾਲਤਾ ਕਰਨ। ਸਾਡੇ ਜ਼ਿਲ੍ਹਾ ਅਧਿਅਕਸ਼ ਜੀ ਸੁਸ਼ੀਲ ਸ਼ਰਮਾ ਜੀ ਦੇ ਨੇਤਰਤਵ 'ਚ, ਭੰਡਾਰੀ ਸਾਹਿਬ ਦੇ ਨੇਤਰਤਵ, ਮਨੋਜ ਜੀ ਦੇ ਨੇਤਰਤਵ 'ਚ ਅਸੀਂ ਸਾਰੇ ਇੱਥੇ ਬੈਠੇ ਆ। ਇਹ ਇਕੱਲਾ ਮੈਣੀ ਸਾਹਿਬ ਨੂੰ ਇਨਸਾਫ ਨਹੀਂ ਦਿਵਾਉਣਾ, ਤੇ ਮੈਂ ਪ੍ਰਸ਼ਾਸਨ ਨੂੰ ਦੱਸ ਦੇਣਾ ਕਿ ਅਸੀਂ ਇਨਸਾਫ ਦੀ ਭੀਖ ਨਹੀਂ ਮੰਗਣੀ ਤੁਹਾਡੇ ਕੋਲੋਂ। ਅਸੀਂ ਲਾਅ ਅਬਾਈਡਿੰਗ ਸਿਟੀਜ਼ਨ ਆ, ਅਸੀਂ ਦੇਸ਼ ਦੇ ਕਾਨੂੰਨ ਨੂੰ ਮੰਨਣ ਵਾਲੇ ਆ। ਇਹ ਜਲੰਧਰ ਸ਼ਹਿਰ ਸਾਡਾ, ਇਹ ਪੰਜਾਬ ਸਾਡਾ। ਅਸੀਂ ਇੱਥੇ ਕਾਨੂੰਨ ਦੀ ਪਾਲਣਾ ਕਰਨਾ ਚਾਹੁੰਦੇ ਆ, ਇੱਥੇ ਸ਼ਾਂਤੀ ਬਣਾ ਕੇ ਰੱਖਣਾ ਚਾਹੁੰਦੇ ਆ।
ਮੇਰਾ ਨਾਮ ਮੁਹੰਮਦ ਅਕਬਰ ਅਲੀ ਆ।
ਹਾਂਜੀ, ਕੀ
ਮੈਂ ਆਲ ਇੰਡੀਆ ਉਲਮਾ ਬੋਰਡ ਦਾ ਚੇਅਰਮੈਨ ਆ।
ਹਾਂਜੀ।
ਇੱਥੇ ਲੋਕਾਂ ਨੇ ਰਸ਼ ਪਾਇਆ ਹੋਇਆ ਸੀਗਾ ਕਿ ਕੋਈ ਆਪਸ 'ਚ ਇਦਾਂ ਦੀ ਕੋਈ ਗੱਲ ਹੋ ਗਈ ਆ।
ਹਾਂਜੀ। ਹਾਂਜੀ।
ਆਪਾਂ ਮੇਰੀ ਗੱਲ ਸੁਣੋ। ਆਪਾਂ ਦੋਵੇਂ ਪੱਖਾਂ ਨੂੰ ਬੇਨਤੀ ਕੀਤੀ ਆ ਕਿ ਆਪਾਂ ਜਿਸ ਅਮਨ ਨੂੰ ਆਏ ਆ।
ਹਾਂਜੀ। ਹਾਂਜੀ। ਸੁਣੋ ਸੁਣੋ ਸੁਣੋ।
ਹਾਂ, ਇੱਥੇ ਜਿਹੜੇ ਲੋਕ ਸੀ ਉਹ ਕਹਿੰਦੇ ਆ- ਆਪਸ 'ਚ ਕੋਈ ਗੱਲ ਹੋ ਗਈ ਇਹਨਾਂ ਦੀ। ਆਪਾਂ ਨੂੰ ਉਹ ਨਹੀਂ- ਆਪਾਂ ਜਿਸ ਮਕਸਦ ਦੇ ਲਈ ਆਏ ਆ, ਸਾਰਾ ਭਾਈਚਾਰਾ ਨਾਲ ਆ। ਇਹਨਾਂ ਦੀ ਚਾਬੀ ਇੱਥੇ ਪਈ ਸੀ। ਇਹ ਸਾਰੇ ਦਿਖਾ ਕੇ ਮਜ਼ਰ ਭਾਈ।
ਕੋਈ ਨਹੀਂ, ਅਸੀਂ ਜਿਹੜਾ ਪਰਚਾ ਰਜਿਸਟਰ ਕਰ ਲਿਆ ਉਹਨਾਂ ਦਾ। ਪਰਚਾ ਰਜਿਸਟਰ ਕਰਕੇ ਪਹਿਲਾਂ ਤਾਂ ਉਹਨਾਂ ਨੇ ਕਿਸੇ ਦਾ ਨਾਂ ਨਹੀਂ ਲਿਖਿਆ ਸੀ, ਹੁਣ ਉਹਨਾਂ ਨੇ ਚਾਰ ਬੰਦਿਆਂ ਦਾ ਨਾਂ ਦਿੱਤੇ ਆ, ਉਹ ਅਸੀਂ ਨੋਮੀਨੇਟ ਕਰਕੇ ਕਾਰਵਾਈ ਕਰਾਂਗੇ।
ਕੋਈ ਸਮੇਂ ਵੀ ਦਿੱਤਾ ਗਿਆ ਹੈ?
ਸਮੇਂ ਕੱਲ ਸ਼ਾਮ ਤੱਕ ਦਾ, ਕੋਈ ਗੱਲ ਨਹੀਂ, ਉਸ ਤੋਂ ਪਹਿਲਾਂ ਅਸੀਂ ਕਾਰਵਾਈ ਕਰਾਂਗੇ।
ਉਹਨਾਂ ਦਾ ਕਹਿਣਾ ਹਮੇ ਨਹੀਂ ਸ- ਪੁਲਿਸ ਕਾਰਵਾਈ ਕਰਦੀ ਤੇ ਆਉਣ ਵਾਲੇ ਟਾਈਮ ਤੇ ਜਿਹੜਾ ਤਿੱਖਾ ਸੰਘਰਸ਼ ਖੜਾ ਕੀਤਾ ਜਾਏਗਾ।
ਨਹੀਂ, ਕੋਈ ਸੰਘਰਸ਼ ਦੀ ਕੋਈ ਗੱਲ ਨਹੀਂ, ਅਸੀਂ ਫੋਲੋ ਕਰ ਦੇਣਾ, ਮਸਲਾ ਹੱਲ ਕਰ ਦੇਣਾ, ਕੋਈ ਗੱਲ ਨਹੀਂ।
ਠੀਕ ਹੈ, ਹੁਣ ਧਰਨਾ ਚੱਕ ਦਿੱਤਾ ਗਿਆ।
ਚੱਕ ਦਾ ਸਮਾਪਤ ਕਰ।